ਸਜੇ ਨਾ ਨਿਕਸੇ ਦੇ ਅਨੰਤ ਸੱਚ ਦਹਾਰਾਹੀ ਨਾ ਨਿਕਦੇ ਦੇ ਅਨੰਤ ਸਰਬਨਵਰ ਸਤਿਕਾਰਯੋਗ ਜੀ ਸਤਕਾਰਯੋਗ ਜੀ ਅਤੇ ਮੇਲ ਸਿੰਘ ਜੀ ਟੌੜਾ ਦੀ ਅੰਤਮ ਅਰਦਾਸ ਸਿਆਣੇ ਕਹਿੰਦੇ ਆ ਅਰੇਸ ਤੇ ਆਉਦੇ ਪਿਆਲੇ ਲਾਉਂਦੇ ਆ ਜਿਹੜੇ ਇਹ ਗਾਣਾ ਤੇ ਕੱਠ ਹੁੰਦੇ ਆ ਮੇਰਿਆਂ ਦੇ ਹੁੰਦੇ ਬੱਚਿਆਂ ਦੇ ਪਰ ਮੈਂ ਸਮਝਦਾ ਭਾਜੀ ਹਰਮੇਲ ਸਿੰਘ ਤੋਂ ਡੋਢਾ ਤਾਂ ਚਲੇ ਜਾਣਾ ਕਿਤੇ ਪਰਿਵਾਰ ਨੂੰ ਕੱਟਣਾ ਮੇਰੀ ਜਾਤੀ ਕੱਟਾ ਕਿਉਂਕਿ ਮੈਂ ਵੀ ਇਸ ਪਰਿਵਾਰ ਨਾਲ ਲੰਬੇ ਅਰਸੇ ਦਾ ਜੁੜਿਆ ਹਾਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਭਾਜੀ ਹਰਮੇਲ ਸਿੰਘ ਨੇ ਜਿੱਥੇ ਸਭਾ ਕਰਦਾ ਸਲਾਹਣਾ ਨੇ ਪਰਿਵਾਰ ਦੇ ਵਿਚ ਆਨ ਬਲਿਆ ਕੇ ਉਸ ਬਰਾਸਤ ਨੂੰ ਕਾਇਮ ਰੱਖਿਆ ਉੱਥੇ ਮਾਨਤਰਥਨ ਜੈਸੇਦਾਰ ਗੁਰਜਾਣ ਤੋਂ ਤੌੜਾ ਦੀਆਂ ਸੋਧੀਆਂ ਬੈੜਾਂ ਦੇ ਚੱਲ ਕੇ ਇਹ ਜਿਹੜੀ ਬੰਤ ਪ੍ਰਾਸਤੀ ਸੀ ਉਹਦੇ ਵਿੱਚ ਵੀ ਆਪਣਾ ਉਗਾ ਜੋ ਉਦਾਨ ਪਾਇਆ ਘਾਟਾ ਬਹੁਤ ਵੱਡਾ ਆ ਪਰ ਗੁਰੂ ਸਾਹਿਬ ਕਿਰਪਾ ਕਰ ਪਰਮੇਸ਼ਰ ਦੇ ਰਾਜਾ ਦੇ ਵਿੱਚ ਹੀ ਰਹਿਣਾ ਪੈਂਦਾ ਬਾਣਾ ਕਹੇਦਾ ਪਈ ਨੋ ਪਰ ਪਾਣਾ ਰਹਿਣ ਦਾ ਉਕਾਰ ਗੁਰੂ ਜੀ ਕੋਲ ਆਇਆ ਗੁਰੂ ਸਾਹਿਬ ਕਿਰਪਾ ਕਰ ਮਜਰਾ ਚ ਅਰਦਾਸ ਹੈ ਸਤਪੁਰ ਜੀ ਉਹ ਮੇਰੇ ਰਾਤ ਨੂੰ ਆਪਣੇ ਚਾਟਾ ਚ ਬਣਾ ਕੇ ਪਿਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਪਾਪ ਦੇਖੋ ਇਸ ਪਰਿਵਾਰ ਦੀ ਜਿਹੜੀ ਪੰਜ ਪ੍ਰਤੀ ਕੌਂਟਰੀਬਿਊਸ਼ਨ ਆ ਉਹਦਾ ਕੋਈ ਮੁਕਾਬਲਾ ਨਹੀਂ ਹੈ ਇਹ ਜਿਹੜਾ ਪਰਿਵਾਰ ਹੈ ਸardar Harmeil Singh Tawda ਮੇਰੀ ਭੈਣ ਦੇ ਦੀਨਪੁਰ ਟੋੜਾ ਇਹਨਾਂ ਦੇ ਦੋਤਰੇ ਇਹਨਾਂ ਨੇ ਹਮੇਸ਼ਾ ਪੰਤ ਰਤਨ ਯਾਨੀ ਗੁਰਚਰ ਸਿੰਘ ਟੋੜਾ ਜੀ ਦੇ ਜਿਹੜੇ ਰਸਤੇ ਤੇ ਉਹ ਚੱਲੇ ਸੀ ਉਹ ਉਸੇ ਰਸਤੇ ਤੇ ਚੱਲੇ ਆ ਇਹਨਾਂ ਨੇ ਕੋਈ ਹੋਟਲ ਨਹੀਂ ਬਣਾਏ ਕੋਈ ਵੱਡੀਆਂ ਕੋਠੀਆਂ ਨਹੀਂ ਬਣਾਈਆਂ ਲੋਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕੀਤਾ ਤੇ ਸਾਡੇ ਵਾਸਤੇ ਜਿਹੜੇ ਪੰਥ ਦੇ ਜਿਹੜੇ ਪੰਥ ਨਾਲ ਜੁੜੇ ਹੋਏ ਵੱਡੇ ਧਰਮ ਨਾਲ ਜੁੜੇ ਉਹਨਾਂ ਵਾਸਤੇ ਇੱਕ ਰੋਲ ਮਾਡਲ ਹੈ ਟੋੜਾ ਸਾਹਿਬ ਔਰ ਟੋੜਾ ਪਰਿਵਾਰ ਦੀ ਬਹੁਤ ਵੱਡੀ ਕੰਟ੍ਰਿਬਿਊਸ਼ਨ ਹੈ ਸਾਨੂੰ ਅੱਜ ਦੇ ਜੋਕੇ ਸਮੇਂ ਦੇ ਵਿੱਚ ਜੋ ਅਸੀਂ ਗਰਾਵਟ ਦੇਖ ਰਹੇ ਹਾਂ ਸਾਨੂੰ ਇਹ ਸਾਰਾ ਇਸ ਤੋਂ ਸਿੱਖਣ ਦੀ ਲੋੜ ਹੈ ਸਾਨੂੰ ਸਮਾਜ ਅੱਗੇ ਤਾਂ ਵਧੇਗਾ ਜੇ ਆਪਾਂ ਧਰਮ ਉੱਪਰ ਹੋਏਗਾ ਤੇ ਰਾਜਨੀਤੀ ਨੀਚੇ ਹੋਏਗੀ ਮੁੱਖ ਮੰਤਰੀ ਕਹਿੰਦੇ ਨੇ 20000 ਕਰੋੜ ਚਾਹੀਦਾ ਇਹ ਤਰਨ ਚੁਕ ਨੇ ਸਵਾਲ ਚੁੱਕਿਆ ਵੀ ਗਦਾਵਰੀ ਕਿੱਥੇ ਹੋਈ ਹੈ ਕਿ ਤੂੰ ਮਨ ਲਾ ਕਿ ਤੂੰ ਆਇਆ ਸਮਾਂ ਨਹੀਂ ਹੈ ਕਿ ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ ਇੱਥੇ ਜਵਾਬ ਦੇਵਾਂ ਉਹ ਅਸੀਂ ਕੱਲ ਨੂੰ ਅਸੈਂਬਲੀ ਦੇ ਵਿੱਚ ਸੈਸ਼ਨ ਹੈ ਉੱਥੇ ਅਸੀਂ ਜਵਾਬ ਦੇ ਦਾਂਗੇ ਉਹਨਾਂ ਦੇ ਸਵਾਲ ਦਾ ਮੁੱਖ ਮੰਤਰੀ ਸਾਹਿਬ ਦੇ ਚੁੱਕਿਆ ਫਿਰ ਦੇ ਦੇਣਗੇ ਉਹਦਾ ਸਵਾਲ ਐਸ ਵੇਲੇ ਸਿਰਫ ਤੇ ਸਿਰਫ ਅਸੀਂ ਜਿਹੜੇ ਸ਼ਰਦਾ ਦੇ ਫੁੱਲ ਪੇਸ਼ ਕਰਨ ਆਏ ਹਾਂ ਸਰਦਾਰ ਹਰਮੇਲ ਸਿੰਘ ਟੋੜਾ ਨੂੰ ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ ਮੈਂ ਮਾਫੀ ਮੰਗਦਾ ਤੁਹਾਡੇ ਕੋਲ ਹੱਥ ਜੋੜ ਕੇ ਬਹੁਤ ਹੀ ਸਤਕਾਰਯੋਗ ਸਰਬੱਤ ਦਾ ਭਲਾ ਸਿੰਘ ਜੀ ਤوڑا ਜਿਹੜੇ ਕਿ ਦਾਸ ਸਿੰਘ ਜੀ ਸਰਦਾਰ ਕਣ ਸਿੰਘ ਜੀ ਬੜਾ ਸਾਤ ਪਾਤਰ ਤਾਂ ਪਿਛਲੇ ਦਿਨੀਂ ਅਕਾਲ ਚਨਾ ਕਰਕੇ ਸੀ ਜਿਨ੍ਹਾਂ ਦੇ ਅੰਤਿਮ ਅਰਦਾਸ ਸਾਹਿਬ ਸ੍ਰੀ ਸਰ ਤੇ ਮੈਂ ਇਹਨਾਂ ਹਾਲ ਕਾ ਜੀ ਤوڑا ਦੀ ਪਲਾਸ ਰੱਖ ਨਾਮਕ ਮੈਂ ਉਹਦੀ ਵੰਦੀ ਪੜਦੀ ਆ ਸਾਡਾ ਪਰਿਵਾਰ ਵੀ ਹੈ ਤੇ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਉਹਨਾਂ ਦੇ ਆਪਨ ਪ੍ਰਮਾਤਮਾ ਸਾਹਿਬ ਦੇ ਅਰਦਾਸ ਕਰਨ ਵਾਸਤੇ ਮੁੱਖ ਮੰਤਰੀ ਪੰਜਾਬ ਸਰਕਾਰ ਦਾ ਸਤਿਕਾਰਯੋਗ ਸੀਸ ਸਾਹਿਬ ਦੇ ਮਨ ਮਹਿਸੂਸ ਕਰਕੇ ਸ਼ੋਭ ਸੰਦੇਸ਼ ਜਿਹੜਾ ਭੇਜਿਆ ਗਿਆ ਤੇ ਸਾਡੇ ਪਾਰਟੀ ਦੇ ਬਹੁਤ ਸਾਰੇ ਨੇਤਾ ਸਰਵਾਂ ਦਾ ਪੁਰਬੀ ਵੀਰ ਦੀ ਸਪੀਕਰ ਸਰਵਰ ਕਾਲਜ ਸੰਗਤ ਦੀ ਫਤਬਾਲ ਜਿੰਨਾ ਸਾਫ ਕਰਨਾ ਮਤਲਬ ਬਹੁਤ ਸਾਰੇ ਅੰਕ ਸਹਿਮਾਨਾਂ ਦੇ ਸਟੋਰ ਤੇ ਕਿਤੇ ਬਹੁਤ ਵੱਡਾ ਕੱਟ ਸੀਗਾ ਜੀ ਸਰਸੇ ਕੜਾ ਸਰਪੰਤ ਵਤਨ ਕੌਨ ਨੂੰ ਨਮਾਜ਼ ਐਸਾ ਦਾ ਮਿਲ ਸੀ ਤੋੜਾ ਜਿਨ੍ਹਾਂ ਦੇ ਸੋ ਬਤੌਰ ਹੀ ਐਫਐਲ ਵੀ ਬਤੌਰੇ ਕੈबिनेट ਮੰਤਰੀ ਪੰਜਾਬ ਦੇ ਵਿਸ਼ਵਾਸਾ ਕੀਤੀ ਔਰ ਬਹੁਤ ਹੀ ਇੱਕ ਅੱਛੀ ਪੰਥਕ ਸਵੀ ਵਾਲਾ ਪਰਿਵਾਰ ਹੈ ਜਿਹਦੇ ਨਾਲ ਅੱਜ ਇਸ ਦਾ ਸਤਿਕਾਰ ਕਰਨ ਵਾਸਤੇ ਹੈ ਪ੍ਰਮਾਤਮਾ ਦੇ ਚਰਨਾਂ ਚ ਅਰਦਾਸ ਕਰਦਾ ਕਿ ਉਸ ਅੱਜ ਦੇ ਪਾਤਸ਼ਾਹ ਵਿਛੜੀ ਹੋਈ ਆਤਮਾ ਸਦਾ ਹਰ ਸਿੰਘ ਢੋਡਾ ਦੀ ਆਤਮਾ ਨੂੰ ਸ਼ਾਂਤੀ ਕਰਨਾ ਚਾਹੁੰਦਾ ਹੈ। ਤਾਂ ਇਸ ਪਰਿਵਾਰ ਦੇ ਵਿੱਚ ਬਹੁਤ ਵੱਡੀ ਹਾਨੀ ਹੋਈ ਹੈ। ਮੈਂ ਸਮਝਣਾ ਹੈ ਇਹੋ ਜੀ ਸ਼ਤੀ ਹੈ ਜਿਹੜੀ ਪੂਰਨ ਹੋਣ ਵਾਲੀ ਨਹੀਂ ਪਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਔਰ ਦੇਸ਼ ਦੇ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਸ਼ਾ ਦਾ ਸੰਦੇਸ਼ ਲੈ ਕੇ ਨੱਡਾ ਸਾਹਿਬ ਦਾ ਸੰਦੇਸ਼ ਲੈ ਕੇ ਆਇਆ ਹੈ ਸਾਰੀ ਪਾਰਟੀ ਦੇ ਅੰਦਰ ਸ਼ੋਕ ਦੀ ਲਹਿਰ ਹੈ ਕਿ ਉਹਦਾ ਪੁੱਤਰ ਬਹੁਤ ਕਰਮਯੋਗੀ ਜਿੱਦ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰ ਰਿਹਾ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਦੇ ਖੱਡਾ ਸਾਹਿਬ ਨਾਲ ਬਹੁਤ ਬਰਸਲਾਂ ਸਨਮਾਨ ਰਏ ਨੇ ਦੇ ਪੰਧਕ ਵੱਡਾ ਪਰਿਵਾਰ ਰਿਹਾ ਜਿਨ੍ਹਾਂ ਦਾ ਪ੍ਰਧਾਨ ਮੰਤਰੀ ਸਾਹਿਬ ਦੇ ਵਿਅਕਤੀਗਤ ਸਮਰਥਨ ਤਰੁੰਜੀ ਜਿਨ੍ਹਾਂ 1600 ਕਰੋੜ ਕੇ ਕਾਫੀ ਨਹੀਂ ਹੈ ਸਰਕਾਰ ਨੇ ਮਤਾ ਪਾਸ ਕੀਤਾ 20000 ਕਰੋੜ ਮੰਗਿਆ ਕੀ ਲੱਗਦਾ ਲੋੜ ਹੋਰ ਹੈ ਦੇਖੋ ਸਰਕਾਰ ਨਾਟਕਬਾਜ਼ੀ ਕਰ ਰਹੀ ਹੈ ਸਰਕਾਰ ਦੇ ਚੀਫ ਸੈਕਟਰੀ ਨੇ ਪ੍ਰਧਾਨ ਮੰਤਰੀ ਸਾਹਿਬ ਨੇ 13500 ਕਰੋੜ ਰੁਪਏ ਮੰਗੇ ਇਹੋ ਚੀਫ ਸੈਕਟਰੀ ਹੈ ਜਿਹੜਾ ਭਵੰਤਮਾਨ ਦੀ ਸਰਕਾਰ ਨੇ ਲਗਾਇਆ ਪ੍ਰਧਾਨ ਮੰਤਰੀ ਨੇ ਕਿਹਾ 12000 ਤੁਹਾਡੇ ਕੋਲ ਹੈ ਤੇ 1600 ਮੇਰੇ ਕੋਲ ਲੋਬੋ ਦੇ 13600 ਹੋ ਗਿਆ ਔਰ ਬਾਅਦ ਚ ਜਾ ਕੇ ਕਿ ਕਿਸ਼ਤ ਹੋਰ ਪ੍ਰਧਾਨ ਮੰਤਰੀ ਜੀ ਨੇ ਅਲੱਗ ਤੋਂ ਅਤੀ ਆਪਤਾ ਦੇ ਨਾਮ ਤੇ ਕੋਲਕ ਇਸ਼ੂ ਕਰ ਦਿੱਤਾ ભગવંતમાન સાહેબ કહે ਰਹੇ ਨੇ 20000 કરોડ ચીન શક્તિ کہہ ਰਿਹਾ 13500 કરોડ આંકડા ਕਿਸੇ ਕੋਲ ਨਹੀਂ ਮੈਂ ਕਹਿੰਦਾ 20000 ਕਰੋੜੀ ਸਿੰਘ ਕੋਈ ਹੋਰ ਕੈલ્ક્યુલેશન ਤੇ ਰੱਖੋ ਕੋਈ ਹੋਰ ਐਡਾ ਇਜਲਾਸ ਤੁਸੀਂ ਕੀਤਾ স্পেশাল ਗਦਾਵਰੀਆਂ ਹੋਣੀਆਂ ਚਾਹੀਦੀਆਂ ਉਹ ਗਰੋਦਲੋਰੀਆਂ ਵਿੱਚੋਂ ਨਿਕਲ ਕੇ ਆਵੇ फसल પૂરી ਬਰਬਾਦ ਹੋਈ ਹੈ 50% ਹੋਈ ਹੈ ਐਸਾਲਾਸੀ ਹੋਈ ਕਿ ਅਗਲੀ ਫਸਲਾਂ ਦੀ ਮਿੱਟੀ ਕਰਾਓਗੇ ਇਹ ਅਜੇ ਤੱਕ ਕੋਈ ਆਂਕੜਾ ਨਹੀਂ ਪੇਸ਼ ਕੀਤਾ ਤੁਸੀਂ ਇਹ ਸੈਕਸ਼ਨ ਬੁਲਾਇਆ ਤੁਸੀਂ ਆਵਾਜ਼ ਦੇ ਕੇ ਕਰੋ ਸੈਕਸ਼ਨ ਬੁਲਾਇਆ ਇਹ ਪਤਾ ਕਰਨ ਵਾਸਤੇ ਕਿ ਹੜ੍ਹਾਂ ਦੇ ਕਾਰਨ ਕੀ ਮੈਂ ਪੁੱਛਣਾ ਚਾਹਨਾ ਸੱਤਾਧਰਤ ਪਾਰਟੀ ਦੇ ਲੋਕ ਹੱਥ ਚ ਤਕਤੀਆਂ ਲੈ ਕੇ ਕੇਵਲ ਤੇ ਕੇਵਲ ਕੋਤੇ ਡਰਾਮੇਬਾਜ਼ੀ ਕਰ ਰਹੇ ਸਨ ਮੈਂ ਨੀਣਾ ਨਿਚੇ ਤੋਂ ਥੋੜਾ ਬੜੇ ਹੋਸਟੇ ਕੁਛ ਨਾ ਤੁਹਾਡੇ ਰਹੀਂ ਪਹਿਲਾ ਇਹ ਤਰਾਸਤੀ ਆਈ ਕਿਉਂ ਇਹ ਮਾਨਵੀੜ ਹੈ ਤਰਾਸਤੀ ਪਹਿਲਾ ਕਾਰਨ ਕਿਉਂ ਰੇਤ ਦਾ ਖੰਨਣ ਹੋਇਆ ਤੁਸੀਂ ਅੱਜ ਖੰਨੇ 'ਚ ਖਲੋਤੇ ਹੋ ਪਟਿਆਲੇ 'ਚ ਖਲੋਤੇ ਹੋ ਇਹ ਨਾਲ ਲੱਗਦਾ ਸਤਲੁਜ ਦਰਿਆ ਉਸ ਪਿੰਡ ਦੇ ਲੋਕ ਕਹਿੰਦੇ ਨੇ ਜੀ ਅਵੈਦ ਖੰਨਣ ਹੋਇਆ ਐਫ ਆਈ ਆਰ ਰਜਿਸਟਰ ਕਰਾਈ 18 ਅਪ੍ਰੈਲ ਦੀ ਐਫ ਆਈ ਆਰ ਰਜਿਸਟਰਡ ਹੈ ਕੋਈ ਅਰੈਸਟ ਹੋਈ ਨੰਬਰ 2 ਅਬੈਦ ਖਨਨ ਕਰਨ ਵਾਲਿਆਂ ਨੇ ਦੂਸੀ ਬੰਦ ਕਮਜ਼ੋਰ ਕਰਤੇ ਕੋਈ ਕਾਰਵਾਈ ਕੀਤੀ ਕਿਰਤ ਜੀ ਨਹੀਂ ਸ਼ੈਵ ਹੈ ਜਿਹਦੀ ਸ਼ੈਦ ਉਤੇ ਪੰਜਾਬ ਦੇ 2100 ਪਿੰਡ ਪਾਣੀ ਜਟ ਹੁੰਦੇ ਹੈ ਤਾਂ ਟੈਂਡਰ ਲਗਾਇਆ ਜਿਹੜਾ ਕਿ ਜਨਵਰੀ 2025 ਚ ਲੱਗਣਾ ਚਾਹੀਦਾ ਸੀ ਉਹ ਟੈਂਡਰ ਹੀ ਨਹੀਂ ਲਗਾਇਆ 2025 ਜਨਵਰੀ ਲੰਘ ਗਈ ਫਰਵਰੀ ਲੰਘ ਗਈ ਸਾਹਿਬ ਕੇਜਰੀਵਾਲ ਸਾਹਿਬ ਦੀ ਚਾਕਰੀ 'ਚ ਬੈਠੇ ਸੀ ਜੇ ਟੈਂਡਰ ਲਾਇਆ ਤੇ ਔਰਤੇ ਖਨਨ 마ਫੀਆ ਦੇ ਪ੍ਰੈਸ਼ਰ 'ਚ ਔਰ ਦੇ ਸਟੇ ਕਰਾਤਾ ਇੱਕ ਵੀ ਬਰਸਾਤੀ ਨਹਿਰ ਇੱਕ ਵੀ ਬਰਸਾਤੀ ਨਹਿਰ ਸਾਫ ਨਹੀਂ ਹੋਈ ਕਿਉਂਕਿ ਜੇ ਬਰਸਾਤੀ ਨਹਿਰ ਸਾਫ ਹੁੰਦੀ ਔਰ ਚੋਂ ਰੇਤ ਨਿਕਲਦੀ ਤੇ ਰੇਤ 마ਫੀਆ ਦਾ ਰੇਟ ਘਟ ਜਾਂਦਾ ਉਹਨਾਂ ਦੀਆਂ ਝੇਪਾਂ ਪੂਰੀਆਂ ਕਰਨ ਵਾਸਤੇ ਪੰਜਾਬ ਦੇ 2100 ਪੁਆਇੰਟ ਡੋਪਤੇ ਮੈਂ ਤੀਜਾ ਕੁਐਸਚਨ ਪੁੱਛਣਾ 260 ਕਰੋੜ ਰੁਪਈਆ ਉਹਨਾਂ ਨੇ ਕਿਹਾ ਜੀ ਖਰਚ ਕੀਤਾ ਸੀ ਦੂਸੀ ਬੰਦਾਂ ਨੂੰ ਰਿਪੇਅਰ ਕਰਨਾ ਸੀ ਇਰੀਗੇਸ਼ਨ ਮਨਿਸਟਰ ਸਾਹਿਬ ਨੇ ਪਿਛਲੀ ਉਪਿਧਾਨ ਸਭਾ ਤੇ ਖੜੇ ਹੋ ਕੇ ਕਿਹਾ ਉਹ 260 ਕਰੋੜ ਕਿੱਥੇ ਖਰਚ ਹੋਇਆ ਉਹਦੀ ਸੀਨੀਅਰ ਜਾਂਚ ਹੋਣੀ ਚਾਹੀਦੀ ਮੇਰਾ ਬੇਨਤੀ ਹੈ ਉਹ ਅੰਤਮਾਨ ਸਾਹਿਬ ਉਹ ਇਹ ਆਂਕੜਾ ਬੂੰਹ ਬੋਲਦੇ ਹੋ ਕਿ ਕਿੱਥੋਂ ਆਂਦਾ ਆਂਕੜਾ 20000 ਕਰੋੜ ਦਾ ਗਣਿਤ ਕੀ ਹੈ ਕਿ ਮੰਗੇਰੀ ਲਾਲ ਦਾ ਸੀਨ ਸੁਪਨਾ ਆਇਆ ਤਸਵੀਰੇ 20000 ਸਾਰੇ 20000 ਬੂੰਹ ਉਹ ਹੋਰੀ ਕੈਲਕੂਲੇਸ਼ਨ ਤੇ ਬਣਾਓ ਕਿ ਸਰਕਾਰੀ ਖਜ਼ਾਨੇ ਤੋਂ ਆਣਾ ਸਰਕਾਰੀ ਖਜ਼ਾਨੇ ਤੋਂ ਜਾਣਾ ਬਹੁਤ ਦਾਈ ਗੱਲ ਹੈ ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਰੇ ਸਿੰਘ ਜੀ ਡੋੜਾ ਸਾਹਿਬ ਸਾਬਕਾ ਕੈਬਨਟ ਮੰਤਰੀ ਉਹ ਸਦੀਵੀਂ ਛੋੜਦੇ ਔਰ ਅੱਜ ਬੜੀ ਵੱਡੀ ਗੰਤ ਦੇ ਵਿੱਚ ਸੰਗਤ ਨੇ ਸ਼ਕਸ਼ੀਤਾ ਨਹੀਂ ਕੱਟੇ ਹੋ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ। ਮੈਂ ਸਮਝਦਾ ਕਿ ਸਰਦਾਰ ਹਰਮੇਲ ਸਿੰਘ ਟੋੜਾ ਸਾਹਿਬ ਨੇ ਜਿਹੜੀ ਵਿਸ਼ਾਲ ਵਿਰਾਸਤ ਸੀ ਸਵਰਗਵਾਸੀ ਪੰਥ ਰਤਨ ਜਹਦਰ ਗੁਚੰ ਸਿੰਘ ਦੀ ਟੋੜਾ ਸਾਹਿਬ ਉਸ ਵਿਰਾਸਤ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਦੋਧਹਾਕੇ ਜਿਸ ਤਰ੍ਹਾਂ ਸੰਭਾਲ ਕੇ ਰੱਖਿਆ ਉਹਦੀ ਕਿੰਨੇ ਜਿਹੜੀ ਹੈ ਸਲਾਗਾ ਕੀਤੀ ਜਾਵੇ ਅੱਜ ਵੀ ਤੁਸੀਂ ਦੇਖ ਸਕਦੇ ਕਿੰਨੇ ਸਮੇਂ ਬਾਅਦ ਵੀ ਇੰਨਾ ਸੰਗਤ ਦੇ ਨਾਲ ਪਿਆਰ ਹੋਣਾ ਇੰਨੀ ਵੱਡੀ ਗੱਦੀ ਚ ਸੰਗਤ ਦਾ ਆਉਣਾ ਔਰ ਬਹੁਤ ਸਪਸ਼ਟ ਸੁਭਾਅ ਦੇ ਇਨਸਾਨ ਜੋ ਦਿਲ ਦੇ ਵਿੱਚ ਹੁੰਦਾ ਸੀ ਬੜਾ ਸਪਸ਼ਟ ਜੋ ਗੱਲ ਤੇਰੇ ਦਿਲ ਚ ਹੁੰਦੀ ਸੀ ਕਹਿ ਦਿੰਦੇ ਕੋਈ ਵਾਲ ਫਰੇਬ ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਨજર ਨਹੀਂ ਸੀ ਹੁੰਦਾ ਸੋ ਅਜਿਹੇ ਚੰਗੇ ਇਨਸਾਨ ਨੇਕ ਇਨਸਾਨ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਸਮਾਜ ਦੇ ਵਿੱਚ ਵੀ ਸੇਵਾ ਕੀਤੀ ਹੈ ਔਰ ਆਪਣੀ ਵੀ ਉਹਨਾਂ ਦੀ ਜਿਹੜੀ ਹੈ ਵਿਸ਼ੋਕੜ ਜਿਹੜਾ ਬੇਸ਼ਕ ਭਗਤਾਂ ਦੇ ਪਰਿਵਾਰ ਦੇ ਵਿੱਚੋਂ ਚੌੜਾ ਸਾਹਿਬ ਦੇ ਉਦਮਦ ਸਨ ਇਸ ਕਰਕੇ ਦੋਵਾਂ ਪਰਿਵਾਰਾਂ ਵਾਸਤੇ ਹੀ ਉਹਨਾਂ ਦਾ ਚਲੇ ਜਾਣਾ ਬਹੁਤ ਵਧਾਈ ਆ ਮੈ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਮਨੀ ਸਿੰਘ ਬਾਦਲ ਸਾਹਿਬ ਦੀ ਤਰਫੋਂ ਕਿਉਂਕਿ ਪਰਸੋਂ ਆਪ ਆਏ ਸੀ ਪਰਿਵਾਰ ਵਿੱਚ ਆ ਜੇ ਲਵਾ ਕੇ ਗਏ ਆ ਕਿ ਸਾਰੀ ਪਾਰਟੀ ਵੱਲੋਂ ਸਰਦਾਰਪੁਰ ਗੱਲ ਕਰਦਾ ਪਰ ਬਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਜੱਜ ਸਾਹਿਬ ਇੱਕ 20000 ਕਰੋੜ ਦਾ ਅੰਕੜਾ ਸਾਹਮਣੇ ਆਇਆ ਪੰਜਾਬ ਸਰਕਾਰ ਦੇ ਲੇਕਿਨ ਕੋਈ ਗਦਾਬਰੀ ਨਹੀਂ ਹੋਈ ਪੱਕੀ ਗਦਾਬਰੀ ਤਰਨ ਤੁਗ ਵੱਲੋਂ ਵੀ ਸਵਾਲ ਚੁੱਕੇ ਨੇ ਜੇ ਇੱਕ 20000 ਦਾ ਸੋਰਸ ਕੀ ਆ ਸਰਕਾਰ ਦਾ ਕਿ ਹਵਾ ਚ ਤੀਰ ਛੱਡੇ ਲੈ ਇਹ ਪਿੰਡੀ ਤੇ ਗੱਲ ਹੈ ਕਿ ਜਿਸ ਤੇ ਨਾ ਪ੍ਰਧਾਨ ਮੰਤਰੀ ਜੀ ਨੂੰ ਦੇਣਾ ਚਾਹੀਦਾ ਸੀ ਅੰਕੜਾ ਉਥੇ ਤਾਂ ਤੁਸੀਂ 12000 ਕਰੋੜ ਤੇ 11000 ਕਰੋੜ ਦਾ ਦਿੱਤਾ ਫਤ ਵਰ 14000 ਕਰੋੜ ਮੰਗੇ ਉਹਨਾਂ ਨੇ ਕਿਹਾ ਕਿ ਬਾਕੀ ਤੁਹਾਡੇ ਕੋਲੇ ਪਹਿਨਾ ਹੈ 12000 ਕਰੋੜ ਤੇ 1600 ਕਰੋੜ ਹੋਰ ਦਾ ਇਹਦਾ ਮਤਲਬ ਹੈ ਕਿ ਗਵਰਨਮੈਂਟ ਨੇ ਹੋਮਵਰਕ ਨਹੀਂ ਸੀ ਕੀਤਾ ਪ੍ਰਧਾਨ ਮੰਤਰੀ ਦੀ ਵਿਜਿਟ ਤੋਂ ਪਹਿਨਾ ਵੈਸੇ ਤਾਂ ਜਦੋਂ ਇੱਡੀ ਵੱਡੀ ਮੁਸੀਬਤ ਹੋਵੇ ਮੁੱਖ ਮੰਤਰੀ ਸਾਹਿਬ ਨੂੰ ਤਾਂ ਸਾਰੇ ਸਾਧਨਾਂ ਤੋਂ ਇੱਡੀ ਵੱਡੀ ਜਾਣਕਾਰੀ ਸਮੇਂ ਤੇ ਆ ਜਾਂਦੀ ਹੈ ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਇੱਥੇ ਆਉਣ ਦੀ ਇੰਨੇ ਦਿਨ ਇੰਤਜ਼ਾਰ ਨਹੀਂ ਸੀ ਕਰਨੀ ਚਾਹੀਦੀ ਦਿੱਲੀ ਲੈ ਜਾਣਾ ਚਾਹੀਦਾ ਸੀ ਸਾਰਾ ਪਿਛੇ ਕਿ ਇੰਨਾ ਨੁਕਸਾਨ ਸਾਡੇ ਐਕਸਪੈਕਟਿਡ ਹੈ ਇਹ ਗੱਲ ਜਾ ਕੇ ਉਥੇ ਆਪ ਕਰਨੀ ਚਾਹੀਦੀ ਸੀ ਇੱਥੇ ਆਪ ਚਲੋ ਹਸਤਾਚ ਦੇ داخل ਚੀ ਤੇ ਵਿੱਤ ਮੰਤਰੀ ਵੀ ਗੈਰਹਾ ਕਰੋ ਤੁਸੀਂ ਆਪਣਾ ਹੀ ਜੇ ਤੁਸੀਂ ਤਿਆਰੀ ਨਹੀਂ ਕੀਤੀ ਹੋਮਵਰਕ ਨਹੀਂ ਕੀਤਾ ਤੇ ਉਹਦਾ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਅੱਜ ਜਿਹੜਾ ਉਹ ਭੁਗਤਣਾ ਪੈ ਰਿਹਾ ਹੈ ਇਹ ਕੋਈ ਬਹਾਨਾ ਨਹੀਂ ਹੈ ਇਹ ਅੰਕੜੇ ਵੱਖਰੇ ਵੱਖਰੇ ਕਿਉਂ ਹੋ ਰਹੇ ਪਹਿਲਾਂ ਤਾਂ ਜਿਹੜਾ ਉਸ ਦਿਨ ਤੁਸੀਂ ਅੰਕੜਾ ਦਿੱਤਾ ਸੀ ਉਹ ਜਿੰਨਾ ਤੁਸੀਂ ਦਿੱਤਾ ਸੀ ਬਾਕੀ ਉਸ ਤੋਂ ਬਾਅਦ ਜੇ ਦੁਬਾਰਾ ਨਿਚਾਨ ਹੋਇਆ ਤੁਸੀਂ ਐਡੀਸ਼ਨਲ ਵੱਖਰਾ ਕੇਸ ਬਣਾ ਕੇ ਹੁੰਦਾ ਉਸ ਦਿਨ ਵੀ ਕੋਈ ਤੁਹਾਡਾ ਅੰਕੜਾ ਮੰਤਰੀ ਕੋਈ ਬੋਲ ਰਿਹਾ ਸੀ ਕੋਈ ਮੰਤਰੀ ਕੋਈ ਬੋਲ ਰਿਹਾ ਸੀ ਵੱਖ-ਵੱਖ ਅੰਕੜੇ ਤੁਸੀਂ ਉਸ ਦਿਨ ਵੀ ਪੇਸ਼ ਕਰਦੇ ਜਦੋਂ ਤੁਸੀਂ ਫੰਡ ਲੈਣਾ ਹੈ ਟ੍ਰੇਡੀ ਦੇ ਵਿੱਚੋਂ ਦੇਸ਼ ਦੇ ਵਿੱਚੋਂ ਕਿਸੇ ਫੰਡ ਦੇ ਵਿੱਚੋਂ ਤੇ ਉਹਦੇ ਵਿੱਚ ਤੁਹਾਨੂੰ ਪ੍ਰਾਪਰ ਸਾਰੇ ਜਿਹੜੇ ਡਾਕੂਮੈਂਟਸ ਤਿਆਰ ਕਰਕੇ ਦੇਣੇ ਹੁੰਦੇ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੇ ਟਕਰਾਵ ਕਰਕੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਕਿਉਂਕਿ ਅੱਜ ਲੋਡਾਂ ਹੜਪੀੜਤਾ ਪੰਜਾਬ ਜਿਹੜੀ ਹੈਗੀ ਆ ਇਸ ਟਕਰਾਅ ਦੀ ਬੜੀ ਵੱਡੀ ਸਜਾ ਪੁੱਟ ਕਿਉਂਕਿ 5 ਲੱਖ ਤੋਂ ਵੱਧ ਏਕਨ ਫਸਲ ਬਰਬਾਦ ਹੋ ਗਈ ਘਰ ਬਰਬਾਦ ਹੋ ਗਏ ਬਾੜ ਡੰਗਰ ਰੁੜ ਗਿਆ ਹੋਰ ਬਹੁਤ ਨੁਕਸਾਨ ਹੋਇਆ ਲੋਕਾਂ ਦਾ ਤੇ ਇਹ ਕਿਉਂਕਿ ਇਹਨਾਂ ਦਾ ਤਾਲਮੇਲ ਨਹੀਂ ਠੀਕ ਇਹਨਾਂ ਦਾ ਆਪਸੀ ਟਕਰਾਅ ਆ ਲੈ ਕੇ ਕੇਂਦਰ ਨੂੰ ਵੀ ਚਾਹੀਦਾ ਕਿ ਇਸ ਮੌਕੇ ਦੇ ਉੱਤੇ ਜਿਹੜੀ ਹੈ ਇਹ ਜਿਹੜਾ 12000 ਕਰੋੜ ਫੁਰਦਪਦ ਹੋਇਆ ਉਹਦੀ ਇਨਕੁਆਰੀ ਖੋਲੋ ਜ਼ਰੂਰ ਖੜੋ ਪਤਾ ਲੱਗਣਾ ਚਾਹੀਦਾ ਉਹਦੇ ਜਿੱਦ ਤੱਕ ਹੀ ਹੈ ਪਰ ਪੰਜਾਬ ਨੂੰ ਤਾਂ ਇਸ ਵਿੱਚ ਜੋ ਬਣਦਾ ਉਹ ਤਾਂ ਪੈਕੇਜ ਦਿਓ ਨਾ ਉਹ ਪੈਸਾ ਰਿਕਵਰ ਕੀਤਾ ਜਾ ਸਕਦਾ ਕੇਂਦਰ ਕੋਲੇ ਆਪਣੇ ਤਰੀਕੇ ਹੁੰਦੇ ਪਰ ਅੱਜ ਤੁਸੀਂ ਜੇ ਇਹਨਾਂ ਨੇ ਕੋਈ ਹਰਫਰੀ ਕੀਤੀ ਹੈ ਗੜਬੜ ਕੀਤੀ ਹੈ ਨਲਕੀ ਕੀਤੀ ਹੈ ਉਹਦੀ ਸਜ਼ਾ ਲੋਕਾਂ ਨੂੰ ਕਿਉਂ ਦੇ ਦੇ ਸੈਸ਼ਨ ਨੂੰ ਲੈ ਕੇ ਕੀ ਕਹਿੰਦੇ ਜਿਹੜਾ ਦੋ ਦਿਨਾਂ ਸੈਸ਼ਨ ਖਤਿਆ ਗਿਆ ਉਹਨੂੰ ਕੀ ਕੀ ਮੈਣੇ ਰੱਖਦੇ ਦੇਖੋ ਸੈਸ਼ਨ ਦੇ ਵਿੱਚ ਜਿਹੜੀ ਅਸਲੀ ਬੈਠ ਕੇ ਡਿਸਕਸ ਕਰਨ ਵਾਲੀ ਗੱਲ ਸੀ ਕਿ ਪੰਜਾਬ ਦਾ ਜਿਹੜਾ ਇਦਾਂ ਵੱਡਾ ਨੁਕਸਾਨ ਹੋਇਆ ਉਹਦੀ ਪੂਰਤੀ ਕਿਵੇਂ ਕਰਨੀ ਹੈ ਮੇਣੋ ਮੇਣੀ ਹੋ ਕੇ ਤਾਂਨੇ ਮੇਨੇ ਦੇ ਕੇ ਸਿੱਠਣੀਆਂ ਦੇ ਕੇ ਸੈਸ਼ਨ ਉੱਠ ਗਿਆ ਉਹ ਚੋਂ ਨਿਕਲਿਆ ਕੀ ਕਾਂਗਰਸ ਵਾਲੇ ਉਹਨਾਂ ਤੇ ਦੋਸ਼ ਲਾਈ ਗਏ ਉਹ ਕਾਂਗਰਸ ਤੇ ਉੱਤੇ ਦੋਸ਼ ਲਾਈ ਗਏ ਤੇ ਨਿਕਲਿਆ ਕੁਝ ਵੀ ਨਹੀਂ ਹੁਣ ਜਿਹੜੀ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਪੁੱਛਦੇ ਹੋ ਕਹਿੰਦੇ ਤੁਸੀਂ ਆਪਣੇ ਵੜੇ ਤਾਂ ਦੇਖ ਹੁਣ ਪਿਛਲਾ ਮੇਰਾ ਦੇਖ ਕੇ ਚੱਲੋਗੇ ਕਿ ਅੱਗੋਂ ਦਾ ਮੇਰਾ ਤੇ ਇੱਕ ਚੱਲੋਗੇ ਪਿਛਲੇ ਵੜੇ ਦਾ ਸਮਾ ਸੀ ਕੋਈ ਗਲਤੀ ਉਹਨਾਂ ਦੀ ਆ ਤੁਸੀਂ ਕੱਢ ਲੈਂਦੇ ਪਰ ਐਸ ਵੇਲੇ ਜਿਹੜੀ ਸਾਰੂ ਰਾਜਨੀਤੀ ਚਾਹੀਦੀ ਸੀ ਲੋਕਾਂ ਨੇ ਲੋਕਾਂ ਦੀ ਬਾਹ ਫੜੀ ਆ ਪਾਰਟੀਆਂ ਨੇ ਸੇਵਾ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ ਸ਼੍ਰੋਮਣੀ ਗੁੱਦਰ ਪੰਥ ਕਮੇਟੀ ਕਾਰੀ ਪਰ ਸਰਕਾਰ ਜਿਹੜੀ ਆ ਪ੍ਰਿਤਨਾ ਫੇਲ ਹੋਈ ਆ ਔਰ ਕੇਂਦਰ ਸਰਕਾਰ ਵੀ ਜਿਹੜੀ ਮਦਦ ਕਰਨ ਦੇ ਵਿੱਚ ਜਿਹੜੀ ਹਾਲੇ ਤੱਕ ਪੂਰੀ ਤਰ੍ਹਾਂ ਫੇਲ ਹੋਈ ਆ ਮੈਂ ਸਮਝਦਾ ਕਿ ਸਾਖ ਹਰਮੇਲ ਸਿੰਘ ਜੀ ਟੋੜਾ ਸਾਬਕਾ ਮინისტრਰ ਔਰ ਸਤੰਤਰਤਾ ਸਨਾਨੀ ਪਰਿਵਾਰ ਤੋਂ ਸੀ ਪੰਥ ਰਤਨ ਸਵਰਗਵਾਸੀ ਜਥੇਦਾਰ ਗੁਰਚੰਦ ਸਿੰਘ ਟੋੜਾ ਜੀ ਦੇ ਦਾਮਾਸ ਸੀ ਔਰ ਮੈਂ ਸਮਝਦਾ ਕਿ ਅੱਜ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਬੜਾ ਵੱਡਾ ਘਾਟਾ ਪਿਆ ਜਿੱਥੇ ਉਹਨਾਂ ਦੀ ਪਾਰਟੀ ਨੂੰ ਪਿਆ ਮੈਂ ਸਮਝਦਾ ਕਿ ਪੂਰੇ ਪੰਜਾਬ ਨੂੰ ਲੋਕਾਂ ਨੂੰ ਕਿਸਾਨਾਂ ਨੂੰ ਪਿੰਡ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਕੌਮ ਨੂੰ ਇੱਕ ਘਾਟਾ ਪਿਆ ਹੈ ਨਾ ਪੂਰਾ ਆਉਣ ਵਾਲਾ ਘਾਟਾ ਹੈ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਉਹ ਕਰਦਾ ਹਾਂ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਪਿੱਛੇ ਪਰਿਵਾਰ ਨੂੰ ਪਹਾੜਾ ਮੰਨਣ ਦਾ ਬਲ ਬਖਸ਼ੇ